ਆਹ ਬਾਈ ਤੇਈ ਮਾਡਲ ਖੜੀ ਆ ਜੀ, ਪੰਦਰਾਂ ਹਜ਼ਾਰ ਕਿਸ਼ਤ ਆ। ਆ ਜਿਹੜੇ ਵੀ ਟੈਕਸੀ ਵਾਲਾ ਵੀਹ ਹਜ਼ਾਰ ਪੰਦਰਾਂ ਹਜ਼ਾਰ ਕਿਸੇ ਤੋਂ ਘੱਟ ਕਿਸ਼ਤ ਹੈ ਨਹੀਂ ਕਿਸੇ ਦੀ। ਹੁਣ ਜਾਂ ਬੰਦੇ
ਮੁਲਾਜ਼ਮ ਬੰਦੇ ਹੈਗੇ ਤੁਸੀਂ।
ਤੁਹਾਡੇ ਵਾਸਤੇ ਭਾਜੀ ਚੰਗੀ ਗੱਲ ਆ। ਯੈਲੋ ਪਲੇਟਾਂ ਵਾਲੇ ਅਸੀਂ ਜਾਣੇ ਆ, ਤੁਹਾਡੇ ਮੁਲਾਜ਼ਮ ਰੋਕਦੇ, ਲੈ ਆ ਰੱਖ ਦੋ ਸੌ, ਰੱਖ ਪੰਜ ਸੌ।
ਸਿੱਧਾ ਫੜ ਫੜ ਕੇ ਪੈਸੇ ਦਿੰਦੇ ਯਾਰ ਅਸੀਂ ਯਾਰ ਭਾਜੀ ਯਾਰ। ਖੜੇ ਮਹੀਨੇ ਭਾਜੀ ਕੈਸ਼ ਤਾਂ ਵਿਆਜ ਵਾਲੇ ਢੂਆ ਪਾੜਦੇ ਆ ਭਾਜੀ ਯਾਰ। ਏਦਾਂ ਹੁਣ ਤੁਸੀਂ ਭਾਜੀ ਏਦਾਂ ਕਰੀ ਜਾਣਾ ਜੇ ਕਹਿ ਦਈਏ ਯਾਰ, ਬਾਕੀ ਬੰਦੇ ਕੀ ਕਰੂਗੇ ਯਾਰ?
ਨੌਕਰੀਆਂ ਪੈਸੇ ਵਾਲੇ ਅਸੀਂ ਤਾਂ ਰੋਜ਼ ਉਹੀ ਕਮਾਣਾ, ਜਿਆਦਾ ਬਦਲ ਲਓ ਤੁਸੀਂ, ਟੈਕਸੀ ਚਲਾਓ, ਪਰਮਿਟ ਪਾਓ, ਯੈਲੋ ਪਲੇਟ ਲਾਓ, ਸਰਕਾਰ ਨੂੰ ਟੈਕਸ ਭਰੋ, ਜਿੱਦਾਂ ਮਰਜ਼ੀ ਕਰੋ, ਅਸੀਂ ਕਿਹੜਾ ਰੋਕਣਾ ਤੁਹਾਨੂੰ?
ਨੌਕਰੀ ਸਾਨੂੰ ਦੇ ਦਿਓ। ਜੇ ਕੰਮ ਕਰਨਾ ਇੱਕ ਨੰਬਰ ਦਾ ਕਰੋ। ਨੌਕਰੀ ਸਾਨੂੰ ਦੇ ਦਿਓ, ਗੱਡੀ ਤੁਸੀਂ ਨੂੰ ਪਤਾ ਸਾਡੀ ਵੀਹ ਵੀਹ ਹਜ਼ਾਰ ਰੁਪਈਆ ਕਿਸ਼ਤ ਆ। ਹੁਣ ਸਾਨੂੰ ਤਾਂ ਏਦਾਂ ਦਾ ਵੀ ਸਾਨੂੰ ਅਸੀਂ ਤਾਂ ਜ਼ਹਿਰ ਖਾਣ ਨੂੰ ਬੈਠੇ ਹਾਂ।
ਮੈਂ ਪ੍ਰੈਸ ਵਾਲਾ ਹਾਂ, ਮੈਂ ਪ੍ਰੈਸ ਤੋਂ ਹਾਂ ਜੀ।
ਹਾਂਜੀ।
ਆਪਣਾ ਨਾਮ ਕੀ ਭਾਜੀ?
ਹੋਇਆ ਕੀ ਵੀਰ?
ਆਪਣਾ ਨਾਮ ਕੀ? ਮੈਂ ਨਾਮ ਪੁੱਛ ਰਿਹਾ ਨਾ।
ਨਾਮ ਤੇ ਨਾਂ ਦੱਸ ਰਿਹਾ ਮੈਂ।
ਨਾਂ ਦੱਸੋ ਨਾ ਪਹਿਲੇ।
ਫਤਿਹ ਸਿੰਘ।
ਕਿੱਥੇ ਡਿਊਟੀ ਆਪਣੀ?
ਮੈਂ ਤੇ ਜੀ ਜਾ ਰਿਹਾ ਘਰ ਨੂੰ।
ਕਿੱਥੇ ਜਾ ਰਹੇ?
ਘਰ ਜਾ ਰਿਹਾ।
ਕਿੱਥੋਂ ਡਿਊਟੀ ਤੁਹਾਡੀ? ਤੁਸੀਂ ਪੁਲਿਸ 'ਚ ਹੋ, ਕਿੱਥੇ ਹੋ?
ਹਾਂਜੀ ਹਾਂਜੀ, ਮੈਂ ਘਰ ਨੂੰ ਜਾ ਰਿਹਾ।
ਕਿੱਥੇ ਡਿਊਟੀ? ਇਹ ਜਾ ਕੇ ਡਿਊਟੀ ਕਿੱਥੋਂ ਆ ਰਿਹਾ, ਮੈਂ ਇਹ ਪੁੱਛ ਰਿਹਾ।
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਅੰਮ੍ਰਿਤਸਰ।
ਹਾਂਜੀ।
ਤੁ- ਅਹ, ਤੁਸੀਂ ਜਾਣਾ ਕਿੱਥੇ ਹੋ?
ਮੈਂ ਚੰਡੀਗੜ੍ਹ ਜਾਣਾ। ਘਰ।
ਚੰਡੀਗੜ੍ਹ ਘਰ ਹੈ ਆਪਣਾ?
ਨਹੀਂ ਨਹੀਂ।
ਫਿਰ?
ਮੇਰਾ ਤੇ ਗਾਂਹ ਹੈ ਘਰ।
ਗਾਹਾਂ ਗਾਹਾਂ ਕਿੱਥੇ?
ਯਾਰ ਮੋਹਾਲੀ ਹੈ।
ਮੋਹਾਲੀ ਘਰ। ਇਹਨਾਂ ਦੇ ਕਹਿਣਾ ਹੈ ਕਿ ਜਿਹੜੇ ਤੁਸੀਂ ਪਬਲਿਕ ਵਿੱਚ ਬਿਠਾਉਂਦੇ ਹੋ, ਇਹ ਕੀ ਮਸਲਾ ਕੀ ਹੈ ਪੂਰਾ ਦੱਸੋ।
ਹਾਂ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ।
ਹਾਂਜੀ, ਥੋੜਾ ਪਿੱਛਾ ਕਰ ਰਹੇ ਸਾਰੇ, ਤੁਸੀਂ ਕਹਿੰਦੇ ਮੈਂ ਮਸਲਾ ਪਤਾ ਨਹੀਂ।
ਨਹੀਂ, ਮੈਨੂੰ ਨਹੀਂ।
ਹੈ?
ਨਹੀਂ। ਮੈਂ ਤੇ ਇਹਨਾਂ ਨਾਲ ਵਿਚਾਰਾ ਨਾਲ ਗਿਆ।
ਇੱਕ ਮਿੰਟ ਬਤਾ।
ਚਲੋ ਇਹਨਾਂ ਨੂੰ ਵੀਰ ਨਾਲ ਗੱਲ ਕਰ ਲਓ।
ਗੱਲ ਕਰ ਰਹੇ ਨੇ, ਗੱਲ ਕਰਨਾ। ਭਾਜੀ, ਬੈਲਟ ਨੰਬਰ ਕੀ ਹੈ ਆਪਣਾ?
ਵੀਰ, ਇਹਨਾਂ ਨਾਲ ਗੱਲ।
ਬੈਲਟ ਨੰਬਰ ਭਾਜੀ ਕੀ ਹੈ?
ਹੱਥ ਜੋੜ ਕੇ।
ਭਾਈ ਇਹ ਚੱਲ ਜਾਣਾ ਭਾਜੀ, ਖਬਰ ਕੋਈ ਚਿੰਤਾ ਨਾ ਕਰੋ।
ਹਾਂ, ਕੋਈ ਗੱਲ ਤੁਸੀਂ ਇਹਨਾਂ ਨਾਲ ਹੱਥ ਯਾਰ ਤੁਸੀਂ ਗੱਲ ਕਰ ਲਓ, ਇਹਨਾਂ ਨਾਲ ਗੱਲ ਕਰ।
ਬੈਲਟ ਨੰਬਰ ਦੱਸੋ ਕੀ ਹੈ? ਕੀ ਹੈ ਆਪਣਾ ਬੈਚ ਨੰਬਰ ਦੱਸੋ ਕੁਝ। ਸਰਕਾਰ ਨੂੰ ਦਿਓ।
ਸਾਨੂੰ ਤਾਂ ਜ਼ਹਿਰ ਦੇ ਦਿਓ, ਫਿਰ ਸੌਖਾ ਕੰਮ ਇਹੀ ਹੈ।
ਨਾਮ ਕੀ ਹੈ, ਕਿਹੜੀ ਯੂਨੀਅਨ ਤੋਂ ਤੁਸੀਂ?
ਮੇਰਾ ਨਾਮ ਜੀ ਅਜੇ ਕੁਮਾਰ ਆ, ਮੈਂ ਯਾਰ ਟੈਕਸੀ ਯੂਨੀਅਨ ਦਾ ਪ੍ਰਧਾਨ ਹਾਂ ਨਵੇਂ ਸ਼ਹਿਰ ਤੋਂ। ਤੇ ਅਸੀਂ ਇੱਕ ਬੜੇ ਦਿਨਾਂ ਦੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਅਸੀਂ ਇੱਕ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ ਬਲਾ ਬਲਾ ਦੇ ਨਾ ਰੋਜ਼ ਇੱਥੋਂ ਕ- ਕਮ ਸੇ ਕਮ ਵੀਹ ਤੋਂ ਬਾਈ ਗੱਡੀਆਂ ਇੱਥੋਂ ਲੰਘ ਕੇ ਜਾਂਦੀਆਂ ਰੋਜ਼ ਹੀ।
ਨਵੇਂ ਸਰ।
ਹਾਂਜੀ, ਨਵੇਂ ਸਭ। ਉਹ ਸਾਡਾ ਤੇ ਕੰਮ ਨੂੰ ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਪਾਉਂਦੇ ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ। ਸਾਡਾ ਤਾਂ ਫੇਰ ਟੈਕਸੀ ਦਾ ਕੰਮ, ਅਸੀਂ ਤਾਂ ਅਠਾਈ ਸੌ ਤਿੰਨ ਹਜ਼ਾਰ ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ, ਬੱਸ ਵਾਲੇ ਇੱਕ ਸੌ ਤੀਹ ਰੁਪਏ ਜਾਂਦੇ, ਇੱਕ ਸੌ ਇੱਕ ਸੌ ਦਸ ਦਸ ਰੁਪਏ ਜਾਂਦੇ ਆ। ਉਹ ਤੁਸੀਂ ਦੇਖੋ ਤੇ ਇਸ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ। ਸਾਡੀਆਂ ਗੱਡੀਆਂ ਸਿਆਲ ਮਹੀਨਾ ਸੀਜ਼ਨ ਸਾਡਾ ਚੱਲਦਾ, ਸਾਡੀਆਂ ਗੱਡੀਆਂ ਸਟੈਂਡਾਂ ਤੇ ਖੜੀਆਂ ਜੀ। ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ, ਟੈਕਸ ਭਰਦੇ ਆ, ਪੈਸੇਂਜਰ ਟੈਕਸ, ਸਾਡੀ ਇੰਸ਼ੋਰੈਂਸ ਸਭ ਤੋਂ ਮਹਿੰਗਾ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ। ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ ਬਲਾ ਬਲਾ ਐਪ ਭਰ ਕੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ 'ਚ ਐਪ ਭਰ ਕੇ ਉੱਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ BlaBla ਦੇ ਵਿੱਚ ਚੱਲਦੇ ਆ ਭਾਜੀ, ਇਹਨਾਂ ਸਾਰਿਆਂ ਦੇ ਚਲਾਨ ਕਰਾਓ ਤੇ ਗੱਡੀਆਂ ਬੰਦ ਕਰਾਓ। ਜਿਸ ਹਿਸਾਬ ਨਾਲ ਆਪਾਂ ਨਹੀਂ ਕੁਝ ਕਰ ਰਹੇ ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ, ਤੇ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੇ ਨਹੀਂ ਆ। ਮੈਂ ਇਸ ਚਲਾਨ ਕਰਾਵਾਂਗੇ ਜੀ, ਮੁਲਾਜ਼ਮ ਆ ਰਹੇ ਆ ਜੀ, ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ।
ਚਲਾਨ ਕਰਾਓਗੇ ਨਾ ਦੇ?
ਚਾਹੇ ਇਹ ਵੀ ਮੁਲਾਜ਼ਮ ਆ ਜੀ, ਆਪਾਂ ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ, ਪਰ ਇਹ ਮੁਲਾਜ਼ਮ ਆ, ਮੁਲਾਜ਼ਮ ਹੋ ਕੇ ਕੰਮ ਕਰਦੇ ਆ, ਤਾਂ ਕਿ ਸਾਡਾ ਇਹਨਾਂ ਨਾਲ ਇਸ ਕਰਕੇ ਵਿਰੋਧ ਆ।
ਮਾਮਲਾ ਦਰਜ ਅ, ਚਲਾਨ ਕੀਤਾ ਹੈ, ਕੀ ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਇਦਾਂ ਸੀਗਾ, ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ, ਇਹਨਾਂ ਦੀ ਰੋਜ਼ ਹੀ ਕੰਪਲੇਂਟ ਹੁੰਦੀ ਹੈ ਕਿ ਮੈਂ ਇੱਕ ਦਿਨ ਕੀਤਾ, ਦੋ ਤਿੰਨ ਦਿਨ ਹੋ ਗਏ, ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ, ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈਂ ਕਰ ਲੈਂਦੇ ਆ।
ਆਮ ਆਮ ਬੰਦੇ, ਆਮ ਪਬਲਿਕ।
ਹਾਂ, ਆਮ ਪਬਲਿਕ ਜਾਂ ਪ੍ਰਾਈਵੇਟ ਗੱਡੀ ਹੈਗੀ ਹੈ।
ਠੀਕ ਹੈ ਜੀ।
ਤੇ ਉਹ ਥੋੜੇ ਜਿਹੇ ਪੈਸਿਆਂ 'ਚ ਹੀ ਸੌ ਜਿੱਦਾਂ ਜਿੱ- ਮਤਲਬ ਲੱਗਦਾ ਪੰਜ ਛੇ ਸੌ ਰੁਪਈਆ ਹੋਵੇ, ਇਹ ਸੌ ਡੇਢ ਸੌ ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ। ਤੇ ਇਸ ਕਰਕੇ ਅ- ਇੱਕ ਦਿਨ ਅੱਗੇ ਵੀ ਇਹਨਾਂ ਨੇ ਉਸ ਉਹਨੂੰ ਰੋਕਿਆ ਸੀਗਾ ਤੇ ਉਦੋਂ ਮੈਂ ਚਲਾਨ ਕਰਤਾ ਸੀ। ਅੱਜ ਵੀ ਇਹਨਾਂ ਨੇ ਇੱਕ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰਤਾ।
ਇਹ ਜ਼ਿਆਦਾਤਰ ਪ- ਸਰਕਾਰੀ ਮੁਲਾਜ਼ਮ ਹੀ ਨੇ ਜਿਹਦੇ ਇਹ ਜਿਹੜਾ ਹੁਣ ਤੁਸੀਂ ਚਲਾਨ ਕੀਤਾ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਫਿਰ ਉਹ ਗਲਤ ਗੱਲ ਹੈ, ਉਹਨੇ ਗਲਤ ਕੰਮ ਕੀਤਾ, ਮੈਂ ਚਲਾਨ ਕਰਤਾ ਉਹਦਾ, ਤੁਹਾਡੇ ਸਾਹਮਣੇ ਹੀ ਕਰਤਾ।
ਕੀ- ਚਲਾਨ ਕੀ ਕੀਤਾ ਤੁਸੀਂ, ਟੈਕਸ ਦਾ? ਕੀ?
ਮੈਂ ਉਹਦਾ ਵੀ ਕਰਤਾ ਵੀ ਪ੍ਰਾਈਵੇਟ ਗੱਡੀ ਹੈ, ਟੈਕਸੀ ਯੂਜ਼ ਕਰਦਾ ਹੈ, ਉਹਦਾ ਚਲਾਨ ਕਰਤਾ ਵਿਦਆਊਟ ਪਰਮਿਟ।
ਹੂੰ ਟੈਕਸੀ ਹੈ ਗਲਤ।
ਹਾਂ, ਰੋਂਗ ਹੈ।
ਸਰਕਾਰ ਟੈਕਸ ਚੋਰੀ ਕਰ ਰਿਹਾ ਹੈ।
ਜਿਹੜਾ ਬੰਦਾ ਗਲਤ ਕੰਮ ਕਰੂਗਾ, ਉਹਨੂੰ ਆਪਾਂ ਜਿੱਦਾਂ ਦਾ ਵੀ ਉਹ ਕਰੂਗਾ ਉਹ ਕੰਮ, ਉਦਾਂ ਦੀ ਉਹਨੂੰ ਸਜ਼ਾ ਮਿਲੂਗੀ।
ਨਹੀਂ ਬਖਸ਼ਿਆ ਜਾਏਗਾ।